ਇੱਕ ਨਾ ਆਕਲੀਆ ਪਿੰਡ ਸੀ, ਆਕਲੀਆ, ਇੱਧਰ ਮ- ਮਲੇਰਕੋਟਲੇ ਕੋਲੇ।
ਹਾਂਜੀ।
ਤੇ ਸ਼ਾਇਦ ਆਕਲੀਆ ਕਿ ਹੈ ਆੜਾ ਹੀ ਲੱਗਦਾ ਮੂਹਰੇ, ਉਹ ਹੈ ਮੁਸਲਮਾਨਾਂ ਦਾ ਸਾਰਾ ਪਿੰਡ ਉਹ।
ਹਾਂਜੀ।
ਉਹਦੇ ਵਿੱਚ ਉਹ ਸਾਰਾ ਪਿੰਡ ਮੁਸਲਮਾਨਾਂ ਦਾ ਕਰਕੇ ਉਦੋਂ ਆਪਾਂ ਆਪਾਂ ਵੀ ਆਮ ਲਿਆਉਂਦੇ ਸੀ ਮਿਸਤਰੀਆਂ ਦੇ ਘਰ, ਕਿ ਜਿਵੇਂ ਆਪਣੇ ਚਮਿਆਰ ਜੁੱਤੀਆਂ ਗੰਢਣ ਵਾਲਿਆਂ ਨੂੰ, ਉਹਨੂੰ ਆਪਾਂ ਲਿਆਉਂਦੇ ਦੋ ਦੋ ਚਾਰ ਚਾਰ ਕਰਕੇ ਵੀ ਸਾਡੇ ਪਿੰਡ ਦੇ ਵਿੱਚ ਇਹ ਕੰਮ ਕਰਨਗੇ। ਉਹਨਾਂ ਨੇ ਦੋ ਘਰ ਲਿਆਂਦੇ ਮਿਸਤਰੀਆਂ ਦੇ, ਉਹ ਆਕਲੀਏ ਪਿੰਡ ਵਾਲਿਆਂ ਨੇ।
ਹਾਂਜੀ।
ਜਦੋਂ ਦੋ ਮੁਸਲਮਾਨ ਉਹ ਲਿਆ, ਉਹ ਹੁਣ ਸਿੱਖ ਸੀ, ਆਪਣੇ ਜਿਹੜੇ ਮਿਸਤਰੀ ਆ ਸਾਰੇ ਸਿੱਖ ਹੀ ਆ।
ਹਾਂ ਹਾਂ।
ਹਾਂ, ਤੇ ਉਹ ਬਾਈ ਉਹ ਸਿੱਖ ਆ ਕੇ ਤੇ ਚਲੋ ਕੰਮ ਧੰਦਾ ਕਰਦੇ ਰਹੇ, ਸਮਾਂ ਪੈ ਗਿਆ ਵਾਹਵਾ। ਉਹ ਪਰਿਵਾਰ ਜਿਹੜਾ ਸਿੱਖ ਸੀ ਪਰਿਵਾਰ, ਉਹਨਾਂ ਦੇ ਘਰੇ ਨਾ ਦੋ ਕੁੜੀਆਂ ਹੋਈਆਂ ਬਹੁਤ ਸੋਹਣੀਆਂ।
ਹਾਂਜੀ।
ਤੇ ਜਿਹੜੇ ਉਹ ਮੁਸਲਮਾਨ ਸੀ, ਉਦੋਂ ਲੋਕ ਆਪਣੇ ਪਾਣੀ ਭਰਦੇ ਹੁੰਦੇ ਸੀਗੇ ਖੂਹਾਂ ਤੋਂ, ਆਪਣੇ ਆਮ ਖੂਹ ਹੁੰਦੇ ਸੀ ਜਾਂ ਖੂਹੀਆਂ ਹੁੰਦੀਆਂ ਜਾਂ ਖੂਹ ਹੁੰਦੇ ਸੀ, ਉੱਥੋਂ ਆਪਣੀਆਂ ਕੁੜੀਆਂ ਲਿਆਉਂਦੀਆਂ ਹੁੰਦੀਆਂ ਸੀ ਤੌੜੇ ਭਰ ਕੇ ਪਾਣੀ ਦੇ।
ਹਾਂ। ਹਾਂਜੀ।
ਤੇ ਉਹ ਕੁੜੀਆਂ ਜਦੋਂ ਪਾਣੀ ਭਰਨ ਜਾਇਆ ਕਰਨ ਤੇ ਉਹ ਭਾਈ ਜਿਹੜੇ ਮੁੰਡੇ ਸੀ ਮਸਟੰਡੇ ਸਾਲੇ ਉਹਨਾਂ ਦੇ ਤੇ ਸੀ ਤਕੜਾ ਪਰਿਵਾਰ, ਜਿਵੇਂ ਅਮਰ ਸਿੰਘ ਦਾ ਪਰਿਵਾਰ ਆ, ਐਂ ਤਕੜਾ ਪਰਿਵਾਰ ਸੀ ਉਹ ਮੁਸਲਮਾਨਾਂ ਦਾ।
ਹਾਂ।
ਉਹ ਕੁੜੀਆਂ ਨੂੰ ਛੇੜਿਆ ਛੁੜਿਆ ਕਰਨ
ਹਾਂਜੀ।
ਵੀ ਅਸੀਂ ਹੁਣ ਉਹ ਉਹ ਕੁੜੀਆਂ ਗੁੱਸਾ ਮੰਨਿਆ ਕਰਨ ਵੀ ਇਹ ਮੁਸਲਮਾਨ, ਅਸੀਂ ਸਿੱਖ ਹਾਂ, ਵੀ ਸਾਡੇ ਨਾਲ ਇਹ ਕਿਵੇਂ ਤਾਂ ਕਰਦਾ। ਉਹਨੇ ਘਰੇ ਜਾ ਕੇ ਦੱਸਣਾ, ਕਹਿਣਾ ਕੋਈ ਨਹੀਂ ਭਾਈ, ਘਰਦਿਆਂ ਨੂੰ ਬੋਲਣਾ, ਕਹਿਣਾ ਵੀ ਚੱਲੇ ਬਾਹਲੇ ਆ ਬੰਦਾ, ਬਾਹਲਿਆਂ ਤੋਂ ਬੰਦਾ ਡਰਦਾ ਹੀ ਹੁੰਦਾ, ਜੱਕਦਾ ਹੀ ਹੁੰਦਾ, ਕਹਿਣਾ ਚੱਲ ਭਾਈ ਕੋਈ ਨਹੀਂ, ਹਟ ਜਾਣਗੇ। ਉਹ ਆਖਰ ਨੂੰ ਭਾਈ ਉਹਨਾਂ ਨੂੰ ਕਹਿਣ ਲੱਗੇ, ਅਸੀਂ ਤਾਂ ਤੁਹਾਡੇ ਨਾਲ ਵਿਆਹ ਕਰਾਉਣਾ।
ਹੂੰ।
ਮੁਸਲਮਾਨਾਂ ਦੇ ਮੁੰਡੇ ਕਹਿਣ ਲੱਗੇ ਆਪਣੇ ਸਿੱਖਾਂ ਦੀਆਂ ਕੁੜੀਆਂ ਨੂੰ।
ਹਾਂਜੀ।
ਤੇ ਉਹਨਾਂ ਨੇ ਘਰੇ ਆ ਕੇ ਦੱਸਤਾ ਵੀ ਬਾਪੂ ਸਾਨੂੰ ਐਂ ਆਖਦੇ ਹੁੰਦੇ ਆ ਉਹ। ਉਹ ਕਹਿੰਦੇ ਕੋਈ ਨਹੀਂ ਭਾਈ, ਜਦੇ ਆਉਣਗੇ ਦੇਖੀ ਜਾਊ। ਉਹੀ ਗੱਲ ਭੈਣ ਨੇ ਉਹਨਾਂ ਨੇ ਜਾ ਕੇ ਕੀ ਕਰਿਆ ਤੇ ਘਰੇ ਭਾਈ ਆਪਦੇ ਆਪਦੇ ਮਾਂ ਪਿਓ ਨੂੰ ਕਹਿਤਾ, ਕਹਿੰਦੇ ਜੇ ਵਿਆਹ ਕਰਾਉਣਾ ਤਾਂ ਅਸੀਂ ਉਹਨਾਂ ਦੀਆਂ ਕੁੜੀਆਂ ਨਾਲ ਹੀ ਕਰਾਉਣਾ,
ਹੂੰ।
ਹੋਰ ਨਹੀਂ ਅਸੀਂ ਕਿਤੇ ਕਰਾਉਣਾ ਤੇ ਮਰ ਜਾਂਗੇ ਤੂੰ ਅਸੀਂ, ਤੇ ਉਹਨਾਂ ਦੀਆਂ ਸਿੱਖਾਂ ਦੀਆਂ ਕੁੜੀਆਂ ਜਿਹੜੀਆਂ ਬਿਹਤਰ ਕਹਿੰਦੇ ਉਹਨਾਂ ਨਾਲ ਹੀ ਤਾਂ ਵਿਆਹ ਕਰਾਉਣਾ। ਉਹ ਭਾਈ ਨਾਲ ਇੱਕ ਦੋ ਜਣੋਂ ਲੈ ਕੇ ਬੁੜੀਆਂ ਉਹਨਾਂ ਦੀਆਂ ਭਾਈ ਉਹਨਾਂ ਦੇ ਘਰੇ ਜਾ ਵੜੀਆਂ ਬਈ ਭਾਈ ਐਂ ਕਰਕੇ ਕੋਈ ਨਹੀਂ, ਤੇ ਸਾਡਾ ਤਗੜਾ ਪਰਿਵਾਰ ਆ, ਜੇ ਤੁਸੀਂ ਆਖੋ ਵੀ ਆਪਣੇ ਘਰੇ ਕਿਹੜਾ ਕਿਸੇ ਗੱਲ ਦਾ ਘਾਟਾ ਵਾ, ਤੇ ਤੁਸੀਂ ਗਰੀਬ ਪਰਿਵਾਰ ਆ, ਵੀ ਐਂ ਕਰੋ ਵੀ ਤੇ ਆਪਾਂ ਨਿਕਾਹ ਤੁਹਾਡੇ ਨਿਕਾਹ ਲੈ ਲੈਂਦੇ ਆ। ਮਿਸਤਰੀਆਂ ਨੂੰ ਆਦੀਆਂ ਉਹ ਆਦੀਆਂ।
ਹੂੰ।
ਉਹ ਕਹਿੰਦੀਆਂ ਕੋਈ ਨਹੀਂ, ਸਾਡੇ ਬੰਦੇ ਆ ਜਾਣਗੇ ਤੇ ਸ਼ਾਮ ਨੂੰ ਘਰੇ ਤੇ ਰਾਇ ਕਰ ਲਾਂਗੇ। ਉਹ ਕਹਿੰਦੀਆਂ ਕੋਈ ਨਹੀਂ, ਅਸੀਂ ਬੰਦੇ ਘੱਲਾਂਗੇ। ਉਹਨਾਂ ਨੇ ਮੁਸਲਮਾਨ ਭਾਈ ਬੰਦੇ ਵੀ ਆ ਗਏ। ਆ ਕੇ ਕਹਿੰਦੇ ਵੀ ਹਾਂ ਦੱਸੋ ਭਾਈ ਰਾਇ ਕਰੀ ਆ? ਉਹ ਕਹਿੰਦੇ ਵੀ ਕਾਹਦੀ? ਵੀ ਐਂ ਕਰਕੇ ਵੀ ਸਾਡੇ ਮੁੰਡੇ ਤੁਹਾਡੀਆਂ ਕੁੜੀਆਂ ਨਾਲ ਵਿਆਹ ਕਰਾਉਣ ਨੂੰ ਫਿਰਦੇ ਆ, ਵੀ ਆਪਾਂ ਰਜ਼ਾ ਮਰਜ਼ੀ ਦੇ ਨਾਲ ਹੀ ਨਿਕਾਹ ਕਰਾ ਲਾਂਗੇ।
ਹਾਂ।
ਉਹ ਕਹਿੰਦੇ ਵੀ ਨਹੀਂ, ਅਸੀਂ ਸਿੱਖ ਹਾਂ, ਤੁਸੀਂ ਮੁਸਲਮਾਨ, ਆਪਣਾ ਤਾਂ ਇਹ ਲੋੜ ਹੀ ਨਹੀਂ ਬਣੀ ਇਹ ਗੱਲ। ਉਹ ਕਹਿੰਦੇ ਨਹੀਂ ਭਾਈ, ਉਹ ਮੰਨੇ ਨਾ, ਮਿਸਤਰੀ ਨਹੀਂ ਮੰਨੇ। ਉਹਨਾਂ ਨੇ ਘਰੇ ਜਾ ਕੇ ਦੱਸਤਾ ਵੀ ਭਾਈ, ਬੁੜੀਆਂ ਨੇ ਵੀ ਦੱਸਤਾ ਵੀ ਸਾਡੇ ਆਖੇ ਵੀ ਨਹੀਂ ਲੱਗੀਆਂ ਬੁੜੀਆਂ। ਉਹ ਬੰਦੇ ਕਹਿੰਦੇ ਵੀ ਸਾਡੇ ਆਖੇ ਬੰਦੇ ਨਹੀਂ ਲੱਗੇ। ਉਹ ਮੁੰਡੇ ਹੁਣ ਕੋਲੇ ਸੁਣਦੇ ਸੀ। ਉਹ ਕਹਿੰਦੇ ਚੰਗਾ, ਜੇ ਤੁਸੀਂ ਤੁਹਾਡੇ ਆਖੇ ਨਹੀਂ ਲੱਗਦੇ, ਫਿਰ ਅਸੀਂ ਧੱਕੇ ਨਾਲ ਲਿਆਵਾਂਗੇ ਵਿਆਹ ਕੇ। ਉਹ ਕਹਿੰਦੇ ਠੀਕ ਆ, ਚੱਲ ਆਪਾਂ ਧੱਕੇ ਨਾਲ ਕਰ ਦਿੰਦੇ ਹਾਂ ਫਿਰ। ਉਹਨਾਂ ਨੇ ਕੀ ਕਰਿਆ, ਉਹਨਾਂ ਨੇ ਉਸ ਟਾਈਮ ਉਦੋਂ ਲਾਗੀ ਘੱਲਦੇ ਹੁੰਦੇ ਸੀ, ਲਾਗੀ ਦੇ ਹੱਥ ਜਾ ਕੇ ਸੁਨੇਹਾ ਘੱਲਤਾ ਵੀ ਉਹਨਾਂ ਨੂੰ ਜਾ ਕੇ ਕਹਿ ਦਿਓ ਵੀ ਜਿਹੜਾ ਹੁਣ ਮੂਹਰੇ ਸ਼ੁੱਕਰਵਾਰ ਆਉਣਾ ਵਾ, ਵੀ ਅੱਜ ਸ਼ੁੱਕਰਵਾਰ ਆ, ਜਿਹੜਾ ਮੂਹਰੇ ਸ਼ੁੱਕਰਵਾਰ ਆਉਣਾ ਵੀ ਉੱਦੇ ਅਸੀਂ ਨਿਕਾਹ ਪੜ੍ਹਨੇ ਆ, ਧੱਕੇ ਨਾਲ ਲੈ ਜਾ ਲੈ ਜਾਵਾਂਗੇ ਤੁਹਾਨੂੰ, ਜੇ ਤੁਸੀਂ ਉਹਨੇ ਦਿਨ ਜਾਂ ਤੁਸੀਂ ਮੰਨ ਜਾਓ ਤੇ ਨਹੀਂ ਅਸੀਂ ਧੱਕੇ ਨਾਲ ਨਿਕਾਹ ਕਰਾਂਗੇ। ਉਹ ਕਹਿੰਦੇ ਵੀ ਨਹੀਂ, ਅਸੀਂ ਕੁਛ ਹੋ ਜੇ ਵੀ ਅਸੀਂ ਨਹੀਂ, ਕੁੜੀਆਂ ਨਹੀਂ ਮੰਨੀਆਂ। ਪਿਓ ਐਵੇਂ ਕਹੀਏ ਗਰੀਬ ਸੀ ਵਿਚਾਰਾ, ਉਹ ਮੰਨਦਾ ਸੀ। ਕਹਿੰਦੇ ਵੀ ਚੱਲ ਜੇ ਬਾਹਲੇ ਕਰਦੇ ਵੀ ਆਪਾਂ ਨੂੰ ਤੰਗ ਕਰਨਗੇ। ਉਹ ਕਹਿੰਦੀਆਂ ਨਹੀਂ ਬਾਪੂ, ਅਸੀਂ ਤਾਂ ਜ਼ਹਿਰ ਤਾਂ ਖਾ ਜਾਣਗੀਆਂ ਵੀ, ਪਰ ਅਸੀਂ ਮੁਸਲਮਾਨਾਂ ਦੇ ਜਾਣਾ ਨਹੀਂ। ਉਹ ਭਾਈ ਕੁੜੀਆਂ ਨੇ ਜਵਾਬ ਦਿੱਤਾ। ਜਦੋਂ ਜਵਾਬ ਦਿਓ, ਕਹਿੰਦੇ ਕੋਈ ਗੱਲ ਨਹੀਂ, ਅਸੀਂ ਧੱਕੇ ਨਾਲ ਵਿਆਹ ਕੇ ਲਿਜਾਵਾਂਗੇ। ਹੁਣ ਉਹਨਾਂ ਨੂੰ ਤਾਂ ਇਉਂ ਸੀ ਵੀ ਅਸੀਂ ਧੱਕੇ ਨਾਲ ਵਿਆਹ ਹੀ ਲਿਆਉਣੀ ਆ ਸ਼ੁੱਕਰਵਾਰ ਨੂੰ। ਉਹਨੇ ਤਾਂ ਆਪਦੀ ਬਰਾਤ ਕਹਿ, ਰਿਸ਼ਤੇਦਾਰੀਆਂ 'ਚ ਕਹਿ, ਉਹ ਕਹਿ, ਜੋ ਕਹਿ, ਆਪਦੇ ਉਹਦਾ ਵਿਆਹ ਧਰੀ ਫਿਰਨ। ਉਧਰ ਕੁੜੀਆਂ ਕਹਿੰਦੀਆਂ ਵੀ ਅਸੀਂ ਉਹਨਾਂ ਨੇ ਜ਼ਹਿਰ ਲਿਆ ਕੇ ਰੱਖ ਲਈ ਘਰੇ, ਵੀ ਵਾਪਸ ਸਾਨੂੰ ਜ਼ਹਿਰ ਲਿਆ ਦੇ, ਜਦੋਂ ਆਪਣੇ ਘਰੇ ਧੱਕੇ ਨਾਲ ਵੜਨ ਲੱਗੇ ਤੇ ਕੌਲੇ ਅਸੀਂ ਉਹਦੇ ਹੀ ਪੀ ਲੈਣੇ ਆ। ਉਹ ਵੀ ਕਹਿੰਦਾ ਠੀਕ ਆ। ਉਹੀ ਗੱਲ ਹੋਈ ਤੇ ਭਾਈ ਜ਼ਹਿਰ ਉਹਨਾਂ ਨੇ ਲਿਆ ਕੇ ਧਰ ਲਈ ਘਰੇ ਤੇ ਦਿਨ ਦੋ ਰਹਿਣ। ਉਹ ਦੋ ਰਹਿਣ ਤੇ ਕੁੜੀਆਂ ਵਾਸਤਾ ਪਾਉਂਦੀਆਂ ਫਿਰ ਪਰਮਾਤਮਾ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਹੇ ਸੱਚੇ ਪਾਤਸ਼ਾਹ, ਜੇ ਤੂੰ ਹੈਗਾ ਵੀ ਅਸੀਂ ਆ ਤੇਰੇ ਸਿੱਖ, ਅਸੀਂ ਪੜ੍ਹਦੇ ਹਾਂ ਬਾਣੀ, ਅਸੀਂ ਤੇਰੀ ਸੰਗਤ ਕਰਦੇ ਹਾਂ, ਤੇਰੇ ਆਉਣੇ ਜਾਂਦੇ ਹਾਂ, ਤੇਰੇ ਘਰੇ ਸੇਵਾ ਵੀ ਕਰਦੇ ਹਾਂ, ਵੀ ਸਾਡੇ ਨਾਲ ਐਡਾ ਧੱਕਾ ਹੋ ਰਿਹਾ ਤੂੰ ਕਰ ਤੂੰ ਕਰਾ ਰਿਹਾ ਫਿਰ ਇਹਦਾ ਮਤਲਬ। ਤੇ ਜਾਣੀ ਐ ਜਿਵੇਂ ਆਪਾਂ ਨੇਣ ਕੇ ਦਿੰਦੇ ਹਾਂ, ਇਸ ਤਰ੍ਹਾਂ ਉਹਨਾਂ ਨੇ ਹਨੋਰੇ ਮਾਰੇ ਮਹਾਰਾਜ ਨੂੰ। ਜਿਹੜੀ ਉਹਨਾਂ ਦੀ ਕੁੜੀਆਂ ਦੀ ਅਰਦਾਸ ਫਿਰ ਮਹਾਰਾਜ ਦੇ ਘਰੇ ਪਹੁੰਚ ਗਈ। ਜਦੋਂ ਪਹੁੰਚ ਗਈ ਤੇ ਉਹ ਕੀ ਹੋਇਆ ਨਾ, ਜਿਹੜੇ ਆਪਣੇ ਗਾਜੀ ਵਾਲੇ ਕੁੰਡੇ ਹੋਣੀ ਸੀ, ਇਹ ਸੀ ਪੰਜ ਸੱਤ ਕੁ ਜਾਣੇ ਉਦੋਂ ਭੱਜੇ ਫਿਰਦੇ, ਮੈਂ ਉਸ ਟਾਈਮ ਦੇ ਖਾੜਕੂ ਸੀ ਜਾਣੀ ਲਾਲਾ। ਜਦੋਂ ਉਹ ਭੱਜੇ ਫਿਰਨ ਤੇ ਉਹਨਾਂ ਨੇ ਭਾਈ ਇੱਧਰ ਤਿਹਾੜੇ ਜਾਣਾ ਸੀਗਾ, ਗਾਈਆਂ ਦਾ ਸੀਗਾ ਕੀ ਉਹ ਬੁੱਚੜਖਾਨਾ, ਤੇ ਬੁੱਚੜਖਾਨੇ ਨੂੰ ਜਾਣਾ ਸੀ ਉਹਨਾਂ ਨੇ ਚੱਕਣ ਵੀ ਆਪਾਂ ਬੁੱਚੜ ਮਾਰਨੇ ਅੱਜ। ਉੱਥੇ ਜਿਹੜਾ ਉਹ ਮਰਾਸੀ ਕਹਿੰਦਾ ਫਿਰਦਾ ਸੀ, ਉਹਨਾਂ ਦੇ ਘਰੇ ਫੇਰ ਚੱਲਿਆ ਸੀ ਕਹਿਣ ਵੀ ਆਪਦਾ ਭਾਈ ਤਿਆਰ ਹੋ ਜੇ, ਸ਼ੁੱਕਰਵਾਰ ਆ ਗਿਆ, ਦੋ ਦਿਨ ਰਹਿ ਗਏ ਤੇ ਉਹਨਾਂ ਨੇ ਆ ਜਾਣਾ। ਤੇ ਨਾਲੇ ਹੋਰ ਪਿੰਡਾਂ ਪੁੰਡਾਂ 'ਚ ਕਹਿੰਦਾ ਫਿਰਦਾ ਸੀ। ਉਹ ਉੱਥੇ ਸੂਏ 'ਤੇ ਬੈਠਾ, ਉੱਥੇ ਕੁੰਡੇ ਹੋਣੀ ਲੰਘੇ ਜਾਣ। ਉਹ ਕਹਿੰਦੇ ਤੂੰ ਕੌਣ ਆ ਓਏ? ਉਹਨਾਂ ਨੂੰ ਐਂ ਸੀ ਵੀ ਕੋਈ ਬੰਦਾ ਸਾਨੂੰ ਫੜਾਉਣ ਵਾਲਾ ਨਾ ਬੈਠਾ ਹੋਵੇ। ਤੂੰ ਕੌਣ ਆ? ਕਹਿੰਦਾ ਜੀ ਮੈਂ ਫਲਾਣੇ ਪਿੰਡਾਂ ਦਾ ਮਰਾਸੀ ਹਾਂ। ਕਹਿੰਦਾ ਇੱਥੇ ਹੀ ਕਰਦਾ? ਉਹ ਕਹਿੰਦਾ ਇੱਥੇ ਜੀ ਮੈਂ ਐਂ ਕਰਕੇ ਵੀ ਤੁਹਾਡੇ ਸਿੱਖਾਂ ਦੀਆਂ ਕੁੜੀਆਂ ਸੋਡੇ ਵਰਗੇ ਪਰਿਵਾਰ ਆ ਉਹ, ਤੇ ਉਹਨਾਂ ਦੀਆਂ ਮੁਸਲਮਾਨਾਂ ਨੇ ਕੁੜੀਆਂ ਵਿਆਹੁਣੀਆਂ ਧੱਕੇ ਨਾਲ ਕੱਲ੍ਹ ਨੂੰ ਪਰਸੋਂ ਨੂੰ। ਵੀ ਮੈਂ ਤਾਂ ਉਹ ਕਹਿੰਦਾ ਫਿਰਦਾ। ਕਹਿੰਦਾ ਕਿਹੜੇ ਸਿੱਖਾਂ ਦੀਆਂ? ਉਹ ਕਹਿੰਦਾ ਤੁਹਾਡੀਆਂ, ਹੋਰ ਕਿਹੜੀਆਂ? ਕਹਿੰਦਾ ਫਲਾਨੇ ਪਿੰਡ ਦੇ ਵਿੱਚ ਦੋ ਘਰ ਹੀ ਆ, ਬਾਕੀ ਸਾਰੇ ਮੁਸਲਮਾਨ ਹੀ ਆ। ਉਹਨਾਂ ਦੀਆਂ ਕੁੜੀਆਂ ਪਰਸੋਂ ਸ਼ੁੱਕਰਵਾਰ ਸ਼ੁੱਕਰਵਾਰ ਨੂੰ ਧੱਕੇ ਨਾਲ ਨਿਕਾਹ ਭੁਲਾਉਣੇ ਆ ਉਹਨਾਂ ਨੇ। ਤੇ ਉਹ ਕੁੜੀਆਂ ਕਹਿੰਦੀਆਂ ਅਸੀਂ ਜ਼ਹਿਰ ਪੀ ਲੈਣੀ ਹੈ। ਕਹਿੰਦੇ ਅੱਛਾ। ਕਹਿੰਦੇ ਝੂਠ ਤਾਂ ਨਹੀਂ ਮਾਰਦਾ ਸਾਨੂੰ ਫੜਾਉਣ ਦਾ ਮਾਰਾ ਕਿਤੇ? ਉਹ ਕਹਿੰਦਾ ਨਹੀਂ, ਭਲਾ ਮੈਨੂੰ ਇੱਥੇ ਬੰਨ੍ਹ ਦਿਓ, ਜੇ ਸੱਚੀ ਹੋਈ ਖੋਲ੍ਹ ਜਿਓ ਤੇ ਨਹੀਂ ਮੈਨੂੰ ਬੰਨ੍ਹਾ ਰਹਿਣ ਦਿਓ। ਉਹ ਕਹਿੰਦੇ ਠੀਕ ਹੈ, ਨੂੰ ਬੰਨੋ। ਉਦੋਂ ਪੁਲਿਸ ਬਹੁਤ ਪੈਂਦੀ ਹੁੰਦੀ ਸੀ। ਮਰਾਸੀ ਉੱਥੇ ਬੰਨ੍ਹਤਾ ਤੇ ਉਹਨਾਂ ਨੇ ਉੱਥੇ ਹਨੇਰਾ ਕਰ ਲਿਆ। ਹਨੇਰਾ ਕਰਕੇ ਜਾਣੀ ਵਾਹਵਾ ਹਨੇਰੇ ਜਿਹੇ ਤੇ ਘਰੇ ਜਦੋਂ ਗਏ, ਹੁਣ ਇੱਕ ਦਿਨ ਸੰਨ 'ਚ ਰਹੇ, ਵੀਰਵਾਰ ਵਾਲਾ ਦਿਨ ਆ ਗਿਆ। ਉਹਨਾਂ ਕੁੜੀਆਂ ਨੇ ਤਾਂ ਆਖਿਆ ਵੀ ਧੱਕੇ ਨਾਲ ਕਿਤੇ ਉਹੀ ਆ ਗਏ ਤੇ ਮੁਸਲੇ ਆ ਗਏ, ਤੇ ਉਹ ਮਤਲਬ ਆਪਦਾ ਪਿਆਲੇ ਭਰੀ ਬੈਠੀਆਂ ਸੀ ਜ਼ਹਿਰ ਦੇ। ਉਹਨਾਂ ਜਦੋਂ ਉਹ ਲਾਉਣ ਲੱਗੀਆਂ, ਉਹ ਪਿਓ ਕਹਿੰਦਾ ਪੁੱਤ ਠਹਿਰ ਤਾਂ ਜਾਓ, ਕੋਈ ਨਹੀਂ, ਇਹ ਤਾਂ ਜਦੋਂ ਮਰਜ਼ੀ ਪੀ ਲਿਓ, ਤਾਂ ਹੁਣ ਆਪਣੇ ਕੋਲੇ ਆ। ਉਹਨਾਂ ਦੇ ਫੜਦੇ ਫੜਦੇ ਵੀ ਆਪਾਂ ਤਾਂ ਪੀ ਲਾਂਗੇ, ਤੇ ਤੁਸੀਂ ਹੁਣ ਦੇਖ ਤਾਂ ਲਈਏ ਕੌਣ। ਉਹ ਕਹਿੰਦੇ ਅਸੀਂ ਸਿੱਖ ਹਾਂ। ਓਏ ਅਸੀਂ ਸਿੱਖ ਹਾਂ, ਤੁਸੀਂ ਡਰ ਕਾਹਤੋਂ ਡਰੀ ਜਾਂਦੇ ਯਾਰ? ਸਾਨੂੰ ਮਹਾਰਾਜ ਨੇ ਘੱਲਿਆ ਸੀ, ਆਏ ਆ ਤੁਹਾਡੀ ਹਿਫਾਜ਼ਤ ਕਰਨ, ਕਿਉਂ ਤੁਸੀਂ ਡਰੀ ਜਾਂਦੇ ਆ? ਉਹਨਾਂ ਨੂੰ ਪੰਦਰ ਕੁਰਬਲ ਕੁਰਬਲ ਹੁੰਦੀ ਸੀ, ਡਰਦੇ ਸੀ ਉਹ। ਜਦੋਂ ਉਹਨੇ ਆਖਿਆ ਵੀ ਇਹ ਤਾਂ ਆਵਾਜ਼ਾਂ ਹੀ ਆਪਣੇ ਸਿੱਖਾਂ ਦੀਆਂ, ਵੀ ਆਪਣੇ ਬੋਲਦੇ, ਹੁਣ ਮੁਸਲਮਾਨਾਂ ਦੀ ਬੋਲੀ ਹੋਰ ਆ, ਆਪਣੀ ਹੋਰ ਆ। ਉਹ ਕਹਿੰਦੇ ਵੀ ਆਪਣੇ ਸਿੱਖ ਹੀ ਲੱਗਦੇ ਆ। ਉਹਨੇ ਮਿਸਤਰੀ ਨੇ ਬਾਹਰ ਖੋਲ੍ਹਤਾ, ਡਿੱਗਦੇ ਢਹਿੰਦੇ ਨੇ ਤੇ ਖੋਲ੍ਹਤਾ ਤੇ ਭੱਜ ਕੇ ਕੁੜੀਆਂ ਨੇ ਜਦੋਂ ਦੇਖਿਆ ਵੀ ਤਾਂ ਦਾੜ੍ਹੀਆਂ ਵਾਲੇ ਆ, ਤੇ ਜੱਫੀਆਂ ਪਾ ਲਈਆਂ ਭੱਜ ਕੇ, ਚਾਚਾ ਬਾਪੂ, ਚਾਚਾ ਬਾਪੂ, ਚਾਚਾ ਬਾਪੂ ਲੱਗ ਗਈਆਂ ਵਿਚਾਰੀਆਂ ਕਰਨ। ਉਹ ਕਹਿੰਦੀਆਂ ਕੋਈ ਨਹੀਂ ਪੁੱਤ, ਅਸੀਂ ਤੁਹਾਡੀ ਖਾਤਰ ਹੀ ਆਏ ਆ, ਤੁਸੀਂ ਬੈਠੋ, ਚਲੋ ਵੜੋ ਅੰਦਰ, ਹਨੇਰਾ ਹੈਗਾ, ਰੌਲਾ ਨਾ ਪਾਓ, ਪਤਾ ਨਾ ਉਹਨਾਂ ਨੂੰ ਲੱਗ ਜੇ। ਕੋਈ ਨਹੀਂ, ਹੁਣ ਅਸੀਂ ਸਭ ਕੁਛ ਦੇਣਾ ਲੈਣਾ ਦੇ ਕੇ ਹੀ ਜਾਵਾਂਗੇ, ਘਬਰਾਓ ਨਾ ਤੁਸੀਂ, ਚਲੋ ਅੰਦਰ। ਉਹ ਲੈ ਗਏ ਅੰਦਰ, ਲਿਜਾ ਕੇ ਉਹ ਮਰਾਸੀ ਲਿਆਂਦਾ ਉੱਥੋਂ ਫੜ ਕੇ, ਕਹਿੰਦੇ ਲਿਆਓ ਉਹਨੂੰ, ਆਪਣਾ ਸੱਚਾ ਯਾਰ ਉਹ। ਮਰਾਸੀ ਨੂੰ ਕਹਿੰਦੇ ਆ ਜਾ, ਸੱਦ ਲਿਆ ਘਰੇ। ਕਹਿੰਦਾ ਗੱਲ ਸੁਣ ਲਾ, ਸਾ- ਅਸੀਂ ਤੈਨੂੰ ਸਭ ਹੁਣ ਜਾਣ ਲਿਆ, ਫੜ ਲਿਆ, ਹੁਣ ਸਾਡਾ ਸੁਨੇਹਾ ਦੇ ਦੇ ਵੀ ਕੱਲ੍ਹ ਨੂੰ ਨਹੀਂ ਭਾਈ ਆਪਦੀ ਜੰਨ ਲੈ ਕੇ ਛੇਤੀ ਆ ਜਾਓ ਦਵਾ ਦਵ, ਵੀ ਕੁੜੀ ਦੇ ਮਾਮੇ ਆ ਗਏ ਬਾਹਰੋਂ ਫੌਜ ਚੋਂ ਛੁੱਟੀ, ਬਸ ਉਹਨਾਂ ਨੇ ਵਿਆਹ ਕਰਕੇ ਚਲੇ ਹੀ ਜਾਣਾ, ਤੇ ਛੇਤੀ ਆਪਦੀ ਬਰਾਤ ਬਰੂਤ ਲਿਆਓ। ਉਹਨਾਂ ਨੇ ਬਈ ਜਦੋਂ ਮਰਾਸੀ ਨੇ ਸਿਰੇ ਤਾਂ ਉਹਨਾਂ ਆਖਿਆ ਲੈ ਵੀ ਬਣ ਗਿਆ ਕੰਮ ਆ, ਤਾਂ ਨਜ਼ਾਰੇ ਹੀ ਆ ਗਏ। ਆਪਦੇ ਆਪ ਹੀ ਮੰਨ ਗਏ ਮਿਸਤਰੀ, ਚਲੋ ਭਾਈ ਬਰਾਤ ਮੇਰੇ ਅੱਗੇ ਕਹਤੇ ਬਰਾਤ ਮੁਸਲਮਾਨਾਂ ਨੇ, ਕੋਈ ਭਾਣਾ ਘੋੜੇ ਤਿਆਰ ਕਰੀ ਫਿਰਦਾ, ਕੋਈ ਬੋਤੇ ਤਿਆਰ ਕਰੀ ਫਿਰਦਾ, ਕੋਈ ਗੱਡੇ, ਕੋਈ ਦਾੜ੍ਹੀਆਂ ਮਨਾਈ ਜਾਂਦਾ, ਕੋਈ ਕੁਛ ਕਰਦਾ, ਕੋਈ ਕੋਈ ਵੀ ਸਵੇਰੇ ਜਾਣੇ ਜਾਣਾ। ਹੁਣ ਅੱਧਿਆਂ ਕੁ ਨੂੰ ਪਤਾ ਲੱਗ ਗਿਆ, ਕਹਿੰਦੇ ਭੈਣ ਦੇ ਨੂੰ ਗੱਲ ਹੋਰ ਲੱਗਦੀ ਆ ਵੀ ਐਟ ਏ ਟਾਈਮ ਸੁਨੇਹਾ ਆ ਗਿਆ ਵੀ ਸਿੱਖਾਂ ਦਾ ਯਾਰ ਵੀ ਆ ਜਾਓ ਦਾ, ਵੀ ਗੱਲ ਕੋਈ ਹੋਰ ਆ, ਕਿਤੇ ਹੋਰ ਨਾ ਭੈਣ ਨੂੰ ਚੋਪੜਨ। ਅੱਧੇ ਕੁ ਤਾਂ ਮੁੜ ਕੇ ਚੌਥਾ ਕਿੱਸਾ ਤਾਂ ਉਹ ਜਦੋਂ ਬਰਾ- ਬਰਾਤ ਲੱਗੀ ਨਾ ਤੁਰਨ, ਖੱਬਿਓਂ ਤਿੱਤਰ ਬੋਲ ਪਿਆ, ਭੈਣ ਖ ਸੱਜੋ ਬਿੱਲੀ ਰਾਹ ਕੱਟ ਗਈ ਤੇ ਪੈਰ ਉਹਦਾ ਭੈਣਾ ਲਾੜੇ ਦਾ ਪੈਰ ਰੁੜਕ ਗਿਆ।
ਤੇ ਚੌਥਾ ਹਿੱਸਾ ਜਨ ਉੱਥੋਂ ਮੁੜ ਗਏ। ਕਹਿੰਦੇ ਭੈਣੋ ਸ਼ਗਨ ਤਿੰਨੇ ਹੀ ਮਾੜੇ ਹੋ ਗਏ, ਵੀ ਅਸੀਂ ਆਪਾਂ ਨਹੀਂ ਲੱਗਦੇ ਵਿਆਹ ਲਿਆਵਾਂਗੇ।
ਤਿੰਨੇ ਮਾੜੇ ਹੋ ਗਏ।
ਨਾ ਨਾ ਨਾ, ਮੁੜੋ ਤੇਰੇ ਭੈਣ ਦਾ ਇਹੋ ਜਿਹਾ ਲੱਡੂਆਂ ਨੂੰ ਐਵੇਂ ਚੰਗੇ ਆ।
ਹਾਂ।
ਜਿਹੜੇ ਤੇਰੇ ਮੇਰੇ ਤਕੜੇ ਸੀ ਵਿੱਚ ਨਰੋਏ ਭਾਰੇ ਸੀ ਜਾਂ ਬੇਡਰ ਸੀ, ਉਹ ਕਹਿੰਦੇ ਚਲੋ ਯਾਰ ਐਂ ਕਿਤੇ ਮਿਸਤਰੀ ਖਾ ਜਾਣਗੇ, ਵਿਆਹ ਲਾਵੇਂ ਆਪਾਂ ਇੰਨੇ ਆ ਯਾਰ, ਉਹ ਦੋ ਘਰ ਆ, ਉਹ ਕੀ ਕਰ ਦੇਣਗੇ।
ਹਾਂ। ਹਾਂ।
ਭਾਈ ਧੱਕੇ ਨਾਲ ਤੇ ਆ ਗਏ ਤੇ ਆ ਕੇ ਤੇ ਆ ਗਏ ਘਰੇ। ਉਹਨਾਂ ਨੇ ਪਹਿਲਾਂ ਤਿਆਰ ਕਰ ਲਏ ਬੰਦੇ ਬੰਦੇ ਆਪਦੇ, ਹੋਰ ਸੱਦ ਲਏ ਸੀ ਤਕੜੇ ਤਕੜੇ ਬੰਦੇ, ਰੱਸੇ ਡਾਂਗਾਂ ਸੋਟੀਆਂ ਲੈ ਕੇ ਪੂਰੇ, ਤੇ ਆਪ ਰਫਲਾਂ ਵਾਲੇ ਸੀ ਜਿਹੜੇ ਪੰਜ ਛੇ ਜਣੇ, ਤੇ ਉਹ ਬਹਿ ਗਏ ਸਾਈਡਾਂ 'ਤੇ। ਆ ਜਾਓ ਵੀ ਬਰਾਤ ਆ ਗਈ, ਆ ਜਾਓ ਵੀ ਚਾਹ ਪੀ ਗਈ, ਆ ਜਾਓ ਵੀ ਫਲਾਨਾ ਕਰਕੇ ਵੜਿਆ ਲਏ। ਵੜਿਆ ਕੇ ਉਹਨਾਂ ਨੇ ਪਹਿਲਾਂ ਪੁੱਛਿਆ ਵੀ ਲਾੜੇ ਕਿਹੜੇ ਆ? ਕਹਿੰਦੇ ਜੀ ਆਹਾ। ਇਹਨਾਂ ਦਾ ਮਾਂ ਪਿਓ? ਕਹਿੰਦੇ ਆਹਾ। ਇਹਨਾਂ ਦੇ ਚਾਚੇ ਤਾਏ ਜੀ ਆਹਾ। ਚਲੋ ਹੋ ਅੰਦਰ, ਉੱਥੇ ਚਾਹ ਮਿਲੂਗੀ। ਤੇ ਤੁਹਾਡੇ ਜੋ ਭਾਈ ਬਰਾਤੀ ਤੇ ਰਿਸ਼ਤੇਦਾਰ ਕਿਹੜੇ ਆ? ਉਹ ਕਹਿੰਦੇ ਜੀ ਅਸੀਂ ਆਹ। ਮੈਂ ਦੂਜਾ ਕਹੇ ਵੀ ਸ਼ਾਇਦ ਮੈਂ ਉਹਨਾਂ 'ਚ ਹੀ ਬਹਿ ਜਾਂ ਜਾ ਕੇ, ਮੈਂ ਮੈਂ ਜੀ ਨੇੜਿਓਂ ਆ, ਮੈਂ ਫਲਾਨਾ, ਮੈਂ ਢੀਂਗੜਾ।
ਹਾਂ।
ਉਹ ਕਹਿੰਦਾ ਜਿਹੜੇ ਬਾਹਲੇ ਨੇੜਿਓਂ ਫਿਰ ਚਲੋ ਉਹਨਾਂ ਕੋਲੇ।
ਹਾਂ। ਹਾਂ।
ਉਸ ਉਧਰ ਫੇਰ ਵਾੜ ਤੇ ਉਹ ਜਿਹੜੇ ਦੂਜੇ ਤੇਰੇ ਮੇਰੇ ਕਹਿੰਦੇ ਭੈਣ ਦੇ ਗੜਬੜ ਲੱਗਦੀ ਹਜੇ ਵੀ।
ਹਾਂ।
ਉਹ ਕਹਿੰਦੇ ਤੁਸੀਂ ਕਹਿੰਦੇ ਜੀ, ਕੋਈ ਕਹੇ ਮੈਂ ਦੂਰੋਂ ਆ, ਕੋਈ ਕਹੇ ਮੈਂ ਫਲਾਨੇ ਥਾਂ ਜੀ ਉਹ ਆ, ਮੈਂ ਤਾਂ ਊਂ ਹੀ ਆ ਗਿਆ ਜੀ, ਮੈਂ ਤਾਂ ਪੱਠੇ ਲਿਆਉਣੇ ਸੀ ਘਰੇ।
ਹੂੰ।
ਉਹ ਕਹਿੰਦੇ ਜਿਹੜੇ ਪੱਠਿਆਂ ਪੁੱਠਿਆਂ ਵਾਲੇ ਤੇ ਨਿਕਲ ਜਾਓ, ਤੇ ਦੂਜੇ ਜਿਹੜੇ ਬਾਹਲੇ ਨੇੜੋਂ ਆ ਤੇ ਹੋਰ ਨੇੜੋਂ ਉਹ ਇੱਧਰ ਆ ਜਾਓ ਐਸ ਅੰਦਰ।
ਹਾਂ।
ਹੁਣ ਜਿਹੜੇ ਉਹ ਸੀ ਉਹ ਵੜ ਗਏ। ਉਹਨਾਂ ਨੇ ਕਿਹਾ ਚੱਲ ਹੁਣ ਨਿਕਾਹ ਲਵਾਂਗੇ, ਸ਼ਾਇਦ ਮਾਮੇ ਆ ਨਿਕਾਹ ਦੇਣਗੇ।
ਹਾਂ।
ਚਲੋ ਭਾਈ ਜਦੋਂ ਸਾਰੇ ਵੜ ਐ ਰੈਡੀ ਵੈਡੀ ਉਹਦੇ ਬਾਹਰ ਲਿਆ ਡਾ, ਪਹਿਲਾਂ ਤਾਂ ਦੋਏ ਮੁੰਡੇ ਕੱਢੇ। ਇਹ ਸੱਚੀ ਘਟਨਾ ਹੈ।
ਸੱਚੀ ਘਟਨਾ।
ਹਾਂ, ਇਹ ਸੱਚੀ ਘਟਨਾ। ਦੋਏ ਕੱਢੇ, ਦੋ ਦੋ ਮਾਰੇ ਫਾਇਰ ਉਹਨਾਂ ਦੇ, ਮੁੰਡੇ ਮਾਰੇ, ਫਿਰ ਉਹਨਾਂ ਦਾ ਮਾਂ ਪਿਓ ਮਾਰਿਆ, ਫਿਰ ਉਹਨਾਂ ਦੇ ਰਿਸ਼ਤੇਦਾਰ ਮਾਰੇ ਹੈਂ, ਤੇ ਫਿਰ ਜਿਹੜੇ ਤੇਰੇ ਮੇਰੇ ਨੇੜਿਓਂ ਸੀ ਉਹ ਠੋਕੇ।
ਹੂੰ। ਹਾਂ। ਹਾਂ। ਹਾਂ।
ਖਣੀ ਤੀਹ ਕੇ ਪੱਚੀ ਤੀਹ ਬੰਦੇ ਮਾਰੇ ਸੀ ਇਹਨਾਂ ਨੇ ਉਦੋਂ ਗਾਜੀ ਵਾਲਿਆਂ ਕੁੰਡਾ ਉਹਨਾਂ ਨੇ ਮਾਰ ਕੇ, ਤੇ ਉਹ ਫਿਰ ਇਹ ਖਣੀ ਦੱਬੇ ਭੈਣੇ ਦੱਬੇ ਸੀ, ਇਹ ਮੁਸਲਮਾਨ ਨੂੰ ਦੱਬਦੇ ਆ, ਫਿਰ ਇਹ ਦੱਬੇ ਸੀ।
ਹੂੰ। ਹਾਂ।
ਤੇ ਫਿਰ ਦੱਸਦੇ ਉਹ ਪਿੰਡ ਦੇ ਵਿੱਚੋਂ ਉਹ ਸਿੱਖਾਂ ਦੇ ਪਰਿਵਾਰ ਨੇ ਕੋਈ ਝਾਕਿਆ ਨਹੀਂ ਮੁੜ ਕੇ। ਉਦੋਂ ਪੁਲਿਸ ਵੀ ਇਹਨਾਂ ਤੋਂ ਡਰਦੀ ਸੀ।
ਮੁੰਡੇ ਹੋਣਾ ਡਰਦੀ ਸੀ।
ਹਾਂ, ਤੇ ਇਹ ਤਾਂ ਫਿਰ ਮਾਮੇ ਬਣ ਕੇ, ਤੇ ਫਿਰ ਜਿਹੜੇ ਜਾਨੀ ਬਰਾਤੀ ਸੀ ਕਹਿੰਦੇ ਚੰਗੇ ਰਹਿ ਗਏ ਭੈਣ ਦਿਓ ਯਾਰੋ, ਉਹ ਪਏ ਆ ਠੋਕੇ ਸਾਰੇ ਹੈਂ, ਖਵਾਉਂਦੇ ਆ ਲੱਡੂ। ਜਿਹੜੇ ਲੱਡੂ ਬਰਫੀਆਂ ਕਹਿੰਦੇ ਸੀ, ਆਹ ਗੋਲੀਆਂ ਨੂੰ ਕਹਿੰਦੇ ਸੀ ਵੀ ਖਵਾਵਾਂਗੇ ਲੱਡੂ, ਕੱਟੇ ਦੇਵਾਂਗੇ ਕੱਟੇ, ਬ- ਘੋੜੀਆਂ ਦੇਵਾਂਗੇ ਘੋੜੀਆਂ, ਰਫਲਾਂ ਨੂੰ ਆਂਹਦੇ ਸੀ ਵੀ ਤੁਹਾਨੂੰ ਦੇਣਾ ਲੈਣਾ ਕੰਠੇ ਪਾਵਾਂਗੇ।
ਹਾਂ। ਹਾਂ। ਹਾਂ।
ਆ ਜਿਹੜੇ ਰੌਂਦਾਂ ਚੋਂ ਪਿੱਤਲ ਨਿਕਲਦਾ ਉਹ ਸਾਰੇ ਕੰਠੇ ਹੀ ਸੀ।
ਹਾਂ।
ਤੇ ਤੇ ਠੋ ਠੋਕ ਤੇ ਭਾਈ ਰੇੜ ਤੇ ਸਾਰੇ ਕਰਤਾ ਮਾਮਲਾ ਸਾਫ। ਤੇ ਕੁੜੀਆਂ ਕਹਿੰਦੇ ਜਾ ਪੁੱਤ ਬਸੋ ਆਪਦਾ ਰਸੋ। ਫਿਰ ਉਹ ਆਪਦੇ ਹੱਥੀਂ ਵਿਆਹੀਆਂ ਸੀ ਦੋਨੇ ਕੁੜੀਆਂ ਉਹਨਾਂ ਨੇ ਸਿੱਖਾਂ ਦੇ ਘਰੀਂ। ਉਸ ਟਾਈਮ ਦੀ ਹਿਸਟਰੀ ਇਹਨਾਂ ਦੀ, ਗਾਜੀ ਵਾਲੇ ਕੁੰਡੇ ਹੋਣਾਂ ਦੀ।